ਅੱਜ ਦੀ ਵਾਈਬ ਦੇ ਵਿੱਚ Tejinder Kaur Sohi ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਸ ਵਿਸ਼ੇ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਆਕਰਸ਼ਣ ਦਾ ਸਿਧਾਂਤ, ਜਿਸ ਨੂੰ Law of Attraction ਕਿਹਾ ਜਾਂਦਾ ਹੈ। ਇਸ ਸਿਧਾਂਤ ਦੇ ਮੁਤਾਬਿਕ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਕਦੇ ਵੀ ਸ਼ਾਮਿਲ ਨਹੀਂ ਕਰਦੇ ਜੋ ਆਪਾਂ ਚਾਹੁੰਦੇ ਹਾਂ ਜਾਂ ਜੋ ਆਪਾਂ ਮੰਗਦੇ ਹਾਂ, ਬਲਕਿ ਇਸ ਦੀ ਬਜਾਏ ਆਪਾਂ ਸਿਰਫ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਕਰਸ਼ਿਤ ਕਰ ਸਕਦੇ ਹਾਂ ਜਿਸ ਫ੍ਰੀਕੁਐਂਸੀ ਤੇ ਆਪਾਂ ਖੁਦ ਵਾਈਬ੍ਰੇਟ ਕਰ ਰਹੇ ਹਾਂ। ਹੁਣ ਇਸ ਚੀਜ਼ ਦਾ ਕੀ ਅਰਥ ਹੈ? ਇਸ ਦਾ ਅਰਥ ਹੈ ਕਿ ਜੇਕਰ ਆਪਣੇ ਅੰਦਰ ਈਰਖਾ ਦੀ ਭਾਵਨਾ ਭਰੀ ਹੋਈ ਹੈ ਤੇ ਆਪਾਂ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਖੂਬਸੂਰਤ ਸਕੂਨ ਭਰੇ ਰਿਸ਼ਤੇ, ਤਾਂ ਇਹ ਸੰਭਵ ਨਹੀਂ ਹੈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਖੁਦ ਆਪਣੀ ਅੰਦਰਲੀ ਫ੍ਰੀਕੁਐਂਸੀ ਨੂੰ ਚੇਂਜ ਕਰਨਾ ਪਵੇਗਾ। ਜੋ ਵੀ ਚੀਜ਼ ਆਪਾਂ ਬਾਹਰੋਂ ਆਕਰਸ਼ਿਤ ਕਰਨਾ ਚਾਹੁੰਦੇ ਹਾਂ, ਪਹਿਲਾਂ ਉਸ ਚੀਜ਼ ਨੂੰ ਆਪਣੇ ਅੰਦਰ ਲੈ ਕੇ ਆਉਣਾ ਪਵੇਗਾ। ਤੇ ਇਹੀ ਇਸ ਸਿਧਾਂਤ ਦਾ ਸਾਰਿਆਂ ਨਾਲੋਂ ਪਹਿਲਾ ਮੁੱਢਲਾ ਅਸੂਲ ਹੈ ਕਿ ਆਪਾਂ ਉਹ ਚੀਜ਼ ਪ੍ਰਾਪਤ ਨਹੀਂ ਕਰਦੇ ਜੋ ਆਪਾਂ ਚਾਹੁੰਦੇ ਹਾਂ, ਬਲਕਿ ਆਪਾਂ ਉਹ ਚੀਜ਼ ਪ੍ਰਾਪਤ ਕਰਦੇ ਹਾਂ ਜੋ ਆਪਾਂ ਅਸਲ ਦੇ ਵਿੱਚ ਖੁਦ ਅੰਦਰੋਂ ਹਾਂ। ਤੇ ਬੜਾ ਹੀ ਆਸਾਨ ਜਿਹਾ ਸਿਧਾਂਤ ਹੈ, ਜਿਸ ਨੂੰ ਬਹੁਤ ਵਾਰੀ ਆਪਾਂ ਨੂੰ ਕਈ ਵੱਖ-ਵੱਖ ਥਾਵਾਂ ਤੇ ਸਮਝਣ ਨੂੰ ਵੀ ਮਿਲਦਾ ਕਿ ਜਿਸ ਤਰ੍ਹਾਂ ਦਾ ਬੀਜਾਂਗੇ ਉਸੇ ਤਰ੍ਹਾਂ ਦਾ ਵੱਢਾਂਗੇ। ਹੁਣ ਇਹ ਬੀਜ ਜੋ ਹੈ ਉਹ ਅਸਲ ਦੇ ਵਿੱਚ ਆਪਣੀ ਖੁਦ ਦੀ ਐਨਰਜੀ ਹੈ। ਜਿਸ ਤਰ੍ਹਾਂ ਦੀ ਐਨਰਜੀ ਆਪਾਂ ਬਾਹਰ ਬ੍ਰਹਿਮੰਡ ਦੇ ਵਿੱਚ ਭੇਜਾਂਗੇ ਆਪਣੇ ਥਾਟਸ ਦੇ ਥਰੂ, ਆਪਣੇ ਐਕਸ਼ਨਸ ਦੇ ਥਰੂ, ਆਪਣੇ ਵਰਡਸ ਦੇ ਥਰੂ, ਉਸੇ ਚੀਜ਼ ਨੇ ਦਸ ਗੁਣਾ ਹੋ ਕੇ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਆ ਜਾਣਾ। ਤੇ ਇਸ ਦੇ ਲਈ ਕੋਈ ਹੋਰ ਜ਼ਿੰਮੇਦਾਰ ਕਦੇ ਵੀ ਨਹੀਂ ਹੁੰਦਾ। ਜੋ ਵੀ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ ਉਹ ਸਿਰਫ ਤੇ ਸਿਰਫ ਆਪਣੇ ਹੀ ਥਾਟਸ ਦੀ ਕ੍ਰੀਏਸ਼ਨ ਹੈ, ਕਿਉਂਕਿ ਜਿਸ ਤਰ੍ਹਾਂ ਦੀ ਫ੍ਰੀਕੁਐਂਸੀ ਆਪਾਂ ਚੌਵੀ ਘੰਟੇ ਬਾਹਰ ਵਾਈਬ੍ਰੇਟ ਕਰਾਂਗੇ, ਉਸ ਫ੍ਰੀਕੁਐਂਸੀ ਨੇ ਬਾਹਰ ਜਾ ਕੇ ਆਪਣੇ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ ਨੂੰ ਹੀ ਆਕਰਸ਼ਿਤ ਕਰਨਾ ਹੈ, ਕਿਉਂਕਿ ਹਰ ਇੱਕ ਚੀਜ਼ ਐਨਰਜੀ ਹੈ। ਆਪਾਂ ਜਿਸ ਫ੍ਰੀਕੁਐਂਸੀ ਤੇ ਵਾਈਬ੍ਰੇਟ ਕਰ ਰਹੇ ਹਾਂ, ਆਪਾਂ ਆਪਣੀ ਲਾਈਫ ਦੇ ਵਿੱਚ ਉਹੋ ਜਿਹੇ ਹੀ ਅਨੁਭਵ, ਉਹੋ ਜਿਹੇ ਹੀ ਲੋਕ ਆਕਰਸ਼ਿਤ ਕਰਾਂਗੇ ਜੋ ਉਸ ਫ੍ਰੀਕੁਐਂਸੀ ਤੇ ਵਾਈਬ੍ਰੇਟ ਕਰ ਰਹੇ ਹਨ। ਬਾਕੀ ਦੇ ਲੋਕ ਤੁਹਾਡੇ ਆਲੇ ਦੁਆਲੇ ਹੋ ਕੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਹੋਣਗੇ। ਤੁਹਾਨੂੰ ਲੱਗੇਗਾ ਕਿ ਇਹ ਪਰਸਨ ਮੇਰੀ ਜ਼ਿੰਦਗੀ ਦੇ ਵਿੱਚੋਂ ਐਬਸੈਂਟ ਹੈ, ਇਸ ਤਰ੍ਹਾਂ ਦਾ ਅਨੁਭਵ ਮੇਰੀ ਜ਼ਿੰਦਗੀ 'ਚੋਂ ਐਬਸੈਂਟ ਹੈ। ਉਹ ਕਿਉਂ ਹੈ? ਉਹ ਕਿਉਂਕਿ ਉਸ ਤੁਹਾਡੀ ਫ੍ਰੀਕੁਐਂਸੀ ਤੇ ਵਾਈਬ੍ਰੇਟ ਹੀ ਨਹੀਂ ਕਰ ਰਿਹਾ। ਤੁਸੀਂ ਉਸ ਇਨਸਾਨ ਨੂੰ ਚਾਹ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਨਕਲੂਡ ਹੀ ਨਹੀਂ ਕਰ ਪਾਓਗੇ। ਤੁਸੀਂ ਉਸ ਤਰ੍ਹਾਂ ਦੇ ਅਨੁਭਵ ਚਾਹ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਪ੍ਰਾਪਤ ਕਰ ਪਾਓਗੇ। ਤਾਂ ਸਾਰਿਆਂ ਨਾਲੋਂ ਪਹਿਲਾ ਜਿਹੜਾ ਅਸੂਲ ਹੈ ਉਹ ਹੈ ਕਿ ਖੁਦ ਨੂੰ ਉਸ ਫ੍ਰੀਕੁਐਂਸੀ ਉੱਪਰ ਲੈ ਕੇ ਆਓ। ਜੇ ਮਨ ਦੇ ਵਿੱਚ ਕੋਈ ਵੀ ਕਹਿ ਲਓ ਕਿ ਈਰਖਾ ਦੀ ਭਾਵਨਾ ਹੈ, ਕੋਈ ਕਿਸੇ ਦੇ ਪ੍ਰਤੀ ਗੁੱਸਾ ਹੈ, ਕੋਈ ਵੀ ਚਿੰਤਾ ਹੈ ਮਨ ਦੇ ਵਿੱਚ, ਤਾਂ ਜਦੋਂ ਤੱਕ ਆਪਾਂ ਉਸ ਫਰੀਕੁਐਂਸੀ 'ਤੇ ਵਾਈਬ੍ਰੇਟ ਕਰਾਂਗੇ ਤਾਂ ਉਸ ਫਰੀਕੁਐਂਸੀ ਨਾਲ ਬਾਹਰ ਜਿਹੜੇ ਵੀ ਅਨੁਭਵ ਮੈਚ ਕਰਨਗੇ, ਤਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਉਹੀ ਆਕਰਸ਼ਿਤ ਕਰਾਂਗੇ ਨਾ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸਕੂਨ ਹੋਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਖੂਬਸੂਰਤ ਰਿਸ਼ਤੇ ਹੋਣ, ਤਾਂ ਸਾਰਿਆਂ ਨੂੰ ਪਹਿਲਾਂ ਉਹ ਸਕੂਨ ਜੋ ਹੈ ਉਹ ਆਪਣੇ ਮਨ ਦੇ ਅੰਦਰ ਆਪਾਂ ਨੂੰ ਪੈਦਾ ਕਰਨਾ ਪਵੇਗਾ। ਅਤੇ ਇਸ ਦੇ ਕਈ ਤਰੀਕੇ ਨੇ ਜੋ ਮੈਂ ਅੱਗੇ ਆਉਣ ਵਾਲੇ ਵੀਡੀਓਜ਼ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਸਾਰਿਆਂ ਨਾਲੋਂ ਜ਼ਿਆਦਾ ਜੋ ਹੈ ਉਹ ਇੱਕ ਰੂਟੀਨ ਸੈੱਟ ਕਰਨੀ ਆਪਣੇ ਲਈ। ਸਵੇਰੇ ਸਭ ਤੋਂ ਪਹਿਲਾਂ ਉੱਠੋ, ਉੱਠ ਕੇ ਆਪਣੇ ਆਪ ਨੂੰ ਪਹਿਲਾਂ ਗ੍ਰੈਟੀਟਿਊਡ ਪੇ ਕਰੋ, ਆਪਣੇ ਆਪ ਨੂੰ, ਹਾਂਜੀ, ਆਪਣੀ ਬਾਡੀ ਨੂੰ, ਆਪਣੇ ਘਰ ਨੂੰ, ਆਪਣੀ ਫੈਮਿਲੀ ਨੂੰ, ਜੋ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਮੇਰੀ ਲਾਈਫ ਦੇ ਵਿੱਚ ਜਿਨ੍ਹਾਂ ਨੇ ਵੀ ਤੁਹਾਨੂੰ ਅੱਗੇ ਅਪਲਿਫਟ ਕਰਨ 'ਚ ਤੁਹਾਡੀ ਹੈਲਪ ਕੀਤੀ ਹੈ, ਛੋਟੇ ਛੋਟੇ ਅਨੁਭਵ, ਛੋਟੀਆਂ ਛੋਟੀਆਂ ਚੀਜ਼ਾਂ, ਹਰ ਇੱਕ ਚੀਜ਼ ਲਈ ਗ੍ਰੈਟੀਟਿਊਡ ਪੇ ਕਰੋ। ਉਸ ਤੋਂ ਬਾਅਦ ਕੁਝ ਟਾਈਮ ਧਿਆਨ ਲਈ ਕਰੋ। ਇਸ ਤੋਂ ਬਿਨਾਂ ਆਪਣੀ ਜ਼ਿੰਦਗੀ 'ਚ ਸਕੂਨ ਇਨਕਲੂਡ ਕਰਨ ਦਾ ਕੋਈ ਦੂਸਰਾ ਰਸਤਾ ਨਹੀਂ ਹੈ। ਜੋ ਮਰਜ਼ੀ ਕਰ ਲਵੋ, ਜਿੱਥੇ ਮਰਜ਼ੀ ਅਪਰੋਚ ਕਰ ਲਵੋ, ਜਦੋਂ ਤੱਕ ਖੁਦ ਦੇ ਅੰਦਰ ਨਹੀਂ ਜਾਣਾ ਸ਼ੁਰੂ ਕਰਦੇ, ਧਿਆਨ ਦੇ ਵਿੱਚ ਨਹੀਂ ਬੈਠਣਾ ਸ਼ੁਰੂ ਕਰਦੇ, ਚਾਹੇ ਪੰਜ ਮਿੰਟ ਤੋਂ ਸਟਾਰਟ ਕਰੋ। ਉਸ ਤੋਂ ਬਾਅਦ ਤੀਸਰੀ ਜੋ ਚੀਜ਼ ਤੁਸੀਂ ਕਰ ਸਕਦੇ ਹੋ, try to connect with the nature, ਕਿਉਂਕਿ ਉਹ ਤੁਹਾਨੂੰ ਬਹੁਤ ਜ਼ਿਆਦਾ ਹੀਲ ਕਰਦੀ ਹੈ। ਜੋ ਤੁਹਾਡੇ ਵੂੰਡਸ ਨੇ, ਇਨਰ ਚਾਈਲਡ ਵੂੰਡਸ ਨੇ ਜਾਂ ਕੁਛ ਵੀ ਹੋਰ ਹੈ, ਤਾਂ ਉਹਦੇ ਲਈ nature is the best medicine, ਅਤੇ ਉਸ ਦਾ ਪੂਰਾ ਲਾਭ ਉਠਾਓ। ਅਤੇ ਇਹ ਸਾਰੀ ਚੀਜ਼ ਇੱਕ ਰੂਟੀਨ ਦੇ ਤੌਰ 'ਤੇ ਫੋਲੋ ਕਰੋ। ਇਹ ਨਹੀਂ ਕਿ ਇੱਕ ਦੋ ਦਿਨ ਕੰਮ ਕੀਤਾ, ਗ੍ਰੈਟੀਟਿਊਡ ਪੇ ਕੀਤਾ ਅਤੇ ਰਿਜ਼ਲਟ ਦੇਖਣ ਲੱਗੇ, ਇਸ ਤਰ੍ਹਾਂ ਨਹੀਂ ਕਰਨਾ। ਇਸ ਚੀਜ਼ ਨੂੰ ਰੈਗੂਲਰਲੀ ਫੋਲੋ ਕਰਨਾ ਲੌਂਗ ਟਰਮ ਤੱਕ, ਤਾਂ ਕਿ ਤੁਹਾਨੂੰ ਬੈਸਟ ਰਿਜ਼ਲਟਸ ਮਿਲ ਸਕਣ ਤੁਹਾਡੀ ਲਾਈਫ ਦੇ ਵਿੱਚ। ਆਫਟਰ that ਫਿਰ ਤੁਸੀਂ ਉਸ ਤੋਂ ਬਾਅਦ ਬਹੁਤ ਈਜ਼ੀਲੀ, ਬਹੁਤ ਆਸਾਨੀ ਨਾਲ ਚੇਂਜ ਆਪਣੀ ਲਾਈਫ ਦੇ ਵਿੱਚ ਫੀਲ ਕਰੋਗੇ। ਤੁਸੀਂ ਫੀਲ ਕਰੋਗੇ ਕਿ ਤੁਸੀਂ ਬੜੀ ਆਸਾਨੀ ਨਾਲ ਆਪਣੀ reality ਸ਼ਿਫਟ ਕਰ ਲਈ ਹੈ, ਜਿਸ ਨੂੰ ਕੁਆਂਟਮ ਜੰਪਿੰਗ ਦੇ ਨਾਮ ਨਾਲ ਜਾਣਿਆ ਜਾਂਦਾ। ਸਾਇੰਸ ਦੇ ਵਿੱਚ ਵੀ ਇਸ ਚੀਜ਼ ਨੂੰ ਅਪਰੂਵ ਕੀਤਾ ਜਾ ਚੁੱਕਿਆ। ਤੁਸੀਂ ਆਪਣੀ reality ਨੂੰ ਬੜੀ ਈਜ਼ੀਲੀ ਚੇਂਜ ਕਰ ਸਕਦੇ ਹੋ just by changing your thoughts. ਅਤੇ ਇਸ ਜੋ ਇਹ ਜੋ ਪ੍ਰੋਸੈਸ ਹੈ, ਇਹ ਕੋਈ ਇਹ ਨਹੀਂ ਹੈ ਕਿ ਬੜਾ ਔਖਾ ਆ, ਤੁਸੀਂ ਨਹੀਂ ਕਰ ਸਕਦੇ, ਕਿਸੇ ਹੋਰ ਕੋਲ ਸਪੈਸ਼ਲ ਕੋਈ ਸਕਿੱਲਸ ਹੁੰਦੀਆਂ ਨੇ, ਉਹ ਵੀ ਇਹ ਚੀਜ਼ ਕਰ ਸਕਦੇ ਨੇ। ਇਹ ਸਕਿੱਲ ਹਰ ਇੱਕ ਇਨਸਾਨ ਦੇ ਵਿੱਚ ਹੈ, ਬਸ ਤੁਹਾਨੂੰ ਆਪਣੇ ਮਨ ਨੂੰ ਕਾਬੂ ਕਰਨਾ ਆਉਣਾ ਚਾਹੀਦਾ। ਇਸ ਦੇ ਉੱਤੇ ਜੋ ਇਸ ਦੇ ਵਿੱਚ ਥੋਟਸ ਚੱਲਦੇ ਰਹਿੰਦੇ ਆ, ਤੁਹਾਨੂੰ ਪਤਾ ਹੋਣੇ ਚਾਹੀਦੇ ਆ ਕਿ ਕੀ ਸੋਚ ਰਹੇ ਹੋ ਤੁਸੀਂ ਦਿਨ ਭਰ ਦੇ ਵਿੱਚ। ਅਤੇ ਜੋ ਤੁਸੀਂ ਚੀਜ਼ ਲਾਈਫ ਦੇ ਵਿੱਚ ਅਟਰੈਕਟ ਕਰਨੀ ਹੈ, ਜੋ ਤੁਹਾਡਾ ਗੋਲ ਹੈ, ਜੋ ਤੁਸੀਂ ਟੀਚਾ ਰੱਖਿਆ ਹੋਇਆ ਹੈ, ਆਪਣੇ ਮਨ ਨੂੰ ਸਿਰਫ ਉਹ ਚੀਜ਼ਾਂ ਸੋਚਣ ਦੇ ਲਈ ਕੰਮ ਲਗਾਓ। ਉਸ ਚੀਜ਼ ਲਈ ਤੁਹਾਨੂੰ ਜ਼ਿਆਦਾ ਪਤਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਐਫਰਟ ਤੁਹਾਡੇ ਲਈ ਕੰਮ ਕਰਨਗੇ। ਉਹ ਐਫਰਟਸ ਕ੍ਰੀਏਟ ਕਰੋ, ਉਹ ਆਪਣੇ ਲਾਈਫ ਦੇ ਵਿੱਚ ਚੀਜ਼ਾਂ ਅਪਲਾਈ ਕਰਨੀਆਂ ਸ਼ੁਰੂ ਕਰੋ, ਤਾਂ ਤੁਸੀਂ ਬੜੇ ਆਰਾਮ ਨਾਲ ਉਹ ਚੀਜ਼ ਆਪਣੀ ਲਾਈਫ ਦੇ ਵਿੱਚ ਅਟਰੈਕਟ ਕਰ ਸਕਦੇ ਹੋ ਜੋ ਤੁਸੀਂ ਚਾਹੁੰਦੇ ਹੋ। ਇਸ ਦੇ ਨਾਲ ਤੁਹਾਡੀ ਇਨਰ ਫਰੀਕੁਐਂਸੀ ਉਸ ਫਰੀਕੁਐਂਸੀ 'ਤੇ ਈਜ਼ੀਲੀ ਸੈੱਟ ਹੋ ਜਾਏਗੀ, ਇਹ ਜੋ ਰੂਟੀਨ ਮੈਂ ਦੱਸੀ ਹੈ ਉਸ ਨੂੰ ਫੋਲੋ ਕਰਨ ਦੇ ਨਾਲ। ਤੇ ਸਾਰਿਆਂ ਨਾਲੋਂ ਜ਼ਿਆਦਾ ਜੋ ਜ਼ਰੂਰੀ ਚੀਜ਼ ਹੈ, try to isolate yourself as much as you can. ਮਤਲਬ ਅਨਨੈਸੈਸਰੀ ਗੈਦਰਿੰਗਸ ਤੋਂ ਬਚੋ, ਬਹੁਤ ਜ਼ਿਆਦਾ ਆਪਣੀ ਐਨਰਜੀ ਐਕਸਚੇਂਜ ਕਰਨ ਤੋਂ ਬਚੋ, ਕਿਉਂਕਿ ਐਨਰਜੀ ਜੋ ਹੈ ਉਹ ਤੁਹਾਡੀ ਸਾਰਿਆਂ ਨਾਲੋਂ ਜ਼ਿਆਦਾ ਕੀਮਤੀ ਕਰੰਸੀ ਹੈ। ਉਸ ਨੂੰ ਜਿੰਨਾ ਪ੍ਰੋਟੈਕਟ ਰੱਖੋਗੇ, ਆਪਣੇ ਇਨਰ ਵਰਲਡ ਦੇ ਵਿੱਚ ਜਿੰਨਾ ਜ਼ਿਆਦਾ ਡੀਪਲੀ ਜਾਓਗੇ, ਬਾਹਰ ਲਾਈਫ ਉਨੀ ਜ਼ਿਆਦਾ ਸੌਰਟ ਆਊਟ ਹੁੰਦੀ ਜਾਏਗੀ। ਸੋ I hope ਕਿ ਮੇਰੀ ਇਹ ਗੱਲ ਬੜੀ ਮੈਂ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਤੁਹਾਨੂੰ ਸਮਝ ਆਈ ਹੋਵੇਗੀ ਤੇ ਸਾਰੇ ਜਾਣੇ ਇਸ ਚੀਜ਼ ਨੂੰ ਜ਼ਰੂਰ ਅਪਲਾਈ ਕਰੋਗੇ। Thank you so much, bye bye.